ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਦੀ ਦਿੱਕਤ ਹੈ, ਮੈਂ ਬੇਨਤੀ ਕਰਦਾ, ਤੁਹਾਡੇ ਅੱਗੇ ਹੱਥ ਜੋੜਦਾ, ਇਹਨੂੰ ਇੱਕ ਪਰਸੈਂਟ ਵੀ ਲਾਈਟਲੀ ਨਾ ਲਿਓ, ਕਿਉਂਕਿ ਇਹ ਕਦੋਂ ਗਠੀਏ ਦਾ ਰੂਪ ਲੈ ਜਾਂਦਾ, ਕਦੋਂ ਅਧਰੰਗ ਦਾ ਰੂਪ ਲੈ ਜਾਂਦਾ, ਕਦੋਂ ਹਾਰਟ ਅਟੈਕ ਦਾ ਰੂਪ ਲੈ ਜਾਂਦਾ, ਕੁਛ ਨਹੀਂ ਪਤਾ ਲੱਗਦਾ।
ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨਾਲ ਘਰ ਦੇ ਵਿੱਚ ਜਿਹੜੇ ਬਜ਼ੁਰਗਾਂ ਨੂੰ, ਜਿਹੜੇ ਜਵਾਨਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਸਰੀਰ ਦੇ ਵਿੱਚ ਯੂਰਿਕ ਐਸਿਡ ਵੱਧ ਚੁੱਕਿਆ, ਹੱਦੋਂ ਵੱਧ ਗਿਆ, ਤਾਂ ਉਹ ਇਸ ਦਾ ਕੰਮ ਤਮਾਮ ਕਰਨ ਵਾਲੇ ਨੇ।
ਤੁਸੀਂ ਆਹ ਦੇਖੋ, ਆਪਾਂ ਇੰਨਾ ਕੁ ਟੋਟਾ ਲੈ ਲੈਣਾ।
ਠੀਕ ਹੈ,
ਆਹ ਵੇਖੋ, ਆਹ ਆਪਾਂ ਇੰਨਾ ਕੁ ਟੋਟਾ ਲੈ ਲਿਆ ਜੀ, ਠੀਕ ਹੈ ਜੀ।
ਠੀਕ ਹੈ।
ਹੁਣ ਇਹਦਾ ਉੱਪਰ ਵਾਲਾ ਜਿਹੜਾ ਛਿੱਲੜ ਹੈ, ਇਹਨੂੰ ਆਪਾਂ ਉਤਾਰ ਦੇਣਾ
ਅੱਛਾ, ਉੱਪਰਲਾ ਛਿੱਲੜ ਜਿਹੜਾ ਛਿਲਕਾ ਹੈ।
ਬਿਲਕੁਲ। ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ ਵਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਥੋੜ੍ਹਾ ਜਿਹਾ ਮੈਸ਼ ਕਰ ਲੈਣਾ।
ਠੀਕ ਹੈ,
ਰਾਤ ਨੂੰ ਇੱਕ ਗਲਾਸ ਪਾਣੀ ਲੈ ਕੇ, ਥੋੜ੍ਹਾ ਜਿਹਾ ਕੋਸਾ ਪਾਣੀ ਲਓਗੇ ਜ਼ਿਆਦਾ ਵਧੀਆ, ਤੇ ਉਹਦੇ ਵਿੱਚ ਇਹਨੂੰ ਐਡ ਕਰ ਦੇਣਾ।
ਠੀਕ ਹੈ। ਇਹ ਤਾਂ ਜਾਂਦੇ ਸਾਰ ਰੰਗ ਬਦਲ ਲਿਆ ਜੀ, ਹੱਥ ਤੇ ਵੀ ਰੰਗ ਚੜ ਗਿਆ ਜੀ।
ਆਹ ਤੁਸੀਂ ਵੇਖੋ, ਇਹ ਉਹ ਰੰਗ ਹੈ ਜਿਹੜਾ ਬਿਮਾਰੀਆਂ ਦਾ ਰੰਗ ਲਾਹ ਦਿੰਦਾ। ਇਸ ਤਰ੍ਹਾਂ ਦਾ ਹੋ ਜਾਏਗਾ ਜਦੋਂ ਤੁਸੀਂ ਰਾਤ ਨੂੰ ਭਿਓ ਦੋਗੇ। ਇਹ ਆਪਾਂ ਤੁਹਾਡੇ ਸਾਹਮਣੇ ਹੁਣੇ ਭਿਉਂਤਾ ਵਾ, ਇਹ ਇੱਕ ਰਾਤ ਪਹਿਲਾਂ ਭਿਉਂਤਾ ਸੀ, ਇਹਦਾ ਤੁਸੀਂ ਰੰਗ ਦੇਖ ਸਕਦੇ ਹੋ।
ਹੂੰ ਤੁਸੀਂ ਹਮੇਸ਼ਾ ਹੀ ਆਪਣੀ ਵੀਡੀਓ 'ਚ ਚੈਲੰਜ ਕਰਦੇ ਹੋ, ਤੇ ਯੂਰਿਕ ਐਸਿਡ ਨੂੰ ਬੈਲੈਂਸ ਕਿੰਨੇ ਦਿਨਾਂ 'ਚ ਤੁਸੀਂ ਚੈਲੰਜ ਲਈ ਗੱਲ ਕਰ ਸਕਦੇ ਹੋ?
ਸਵੇਰੇ ਪੀ ਲੈਣ, ਅਗਲੀ ਸਵੇਰ ਨੂੰ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਸਰੀਰ ਦੇ ਵਿੱਚ ਕੋਈ ਫਰਕ ਹੈ।
ਇਹ ਜੋੜਾਂ ਤੇ ਕਿਉਂ ਅਟੈਕ ਕਰਦਾ ਯੂਰਿਕ ਐਸਿਡ?
ਦੇਖੋ, ਆਪਾਂ ਇੱਕ ਛੋਟਾ ਜਿਹਾ ਕਨਸੈਪਟ ਸਮਝੀਏ। Uric acid is excess of protein in your body. ਜਦੋਂ ਤੁਹਾਡੀ ਬਾਡੀ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਡਬਲ ਹੋ ਗਈ, ਟ੍ਰਿਪਲ ਹੋ ਗਈ, ਬਾਡੀ ਉਹਨੂੰ ਪਚਾ ਨਹੀਂ ਪਾਈ, ਪਚਾਉਣ ਤੋਂ ਬਜਾਏ ਉਹਨੇ ਐਜ਼ it is ਤੁਹਾਡੀ ਵੇਨਸ ਦੇ ਥਰੂ, ਤੁਹਾਡੇ ਬਲੱਡ ਵੈਸਲਸ ਦੇ ਥਰੂ ਉਹਨੂੰ ਪਾਸ ਔਨ ਕਰਤਾ, ਤਾਂ ਉਹ ਜਾ ਕੇ ਅਕਿਊਮੂਲੇਟ ਹੋ ਗਈ ਕ੍ਰਿਸਟਲ ਦੀ ਫਾਰਮ ਦੇ ਵਿੱਚ, ਜਿਵੇਂ ਇੱਕ ਬਰਫ਼ ਦੀ ਸਿੱਲੀ ਜੰਮਦੀ ਆ। ਜਦੋਂ ਤੁਹਾਨੂੰ ਯੂਰਿਕ ਐਸਿਡ ਵਧਣ ਲੱਗ ਗਿਆ, ਤੁਹਾਡੇ ਸਰੀਰ ਦੇ ਵਿੱਚ ਇੱਕੋ ਦਮ ਨਾ ਇੱਕ ਤੁਰਤੁਰੀ ਜਿਹੀ ਉੱਠੂਗੀ, ਔਰ ਤੁਰਤੁਰੀ ਉੱਠਣ ਤੋਂ ਬਾਅਦ ਚਾਹੇ ਐਲਬੋ ਦੇ ਕੋਲੇ, ਚਾਹੇ ਗੋਡਿਆਂ ਦੇ ਵਿੱਚ, ਚਾਹੇ ਗਿੱਟੇ ਦੇ ਵਿੱਚ, ਇੱਕੋ ਦਮ ਐਂ ਦਰਦ ਉੱਠੂਗਾ ਜਿਵੇਂ ਕਿਸੇ ਨੇ ਕਿੱਲ ਲਿਆ ਕੇ ਠੋਕੀ ਤੇ ਕੱਢਤੀ। ਇੱਕੋ ਦਮ ਤੁਹਾਨੂੰ ਲੱਗੂ ਵੀ ਇੱਥੇ ਜੀ ਦਰਦ ਹੋ ਰਿਹਾ।
ਤਾਂ ਸਾਨੂੰ ਬਹੁਤ ਡਰਾਤਾ ਜੀ, ਯੂਰਿਕ ਐਸਿਡ ਏਡੀ ਖਤਰਨਾਕ ਚੀਜ਼ ਹੈ।
ਸਾਰੀ ਕਹਾਣੀ ਤੁਹਾਡੀ ਲਿਵਰ ਤੋਂ ਸ਼ੁਰੂ ਹੁੰਦੀ ਹੈ। ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ। ਇਹਨੇ ਕਰਨਾ ਕੀ ਹੈ? ਲਿਵਰ ਨੂੰ ਬਿਲਕੁਲ ਹੈਲਪ ਕਰਨੀ ਆ, ਉਹਦੀ ਮਦਦ ਕਰਨੀ ਆ। ਜਿੰਨਾ ਵੀ ਤੁਸੀਂ ਖਾਧਾ ਪੀਤਾ ਹੈਗਾ ਆ, ਜਿੰਨਾ ਲੋਕਾਂ ਨੂੰ ਐਸਿਡ ਰਿਫਲੈਕਸ ਦੀ ਦਿੱਕਤ ਹੈ, ਬੜੇ ਲੋਕਾਂ ਨੂੰ ਫੈਟੀ ਲਿਵਰ ਗ੍ਰੇਡ ਥ੍ਰੀ ਦੀ ਦਿੱਕਤ ਹੈ, ਬੜੇ ਲੋਕਾਂ ਦਾ ਯੂਰਿਕ ਐਸਿਡ, ਕੋਲੇਸਟ੍ਰੋਲ ਤੇ ਜਿਹੜਾ ਬੀ ਪੀ ਹੈ ਉਹ ਕੰਟਰੋਲ ਨਹੀਂ ਹੈਗਾ, ਉਹ ਫਲਕਚੁਏਟ ਕਰਦਾ ਰਹਿੰਦਾ ਵਾ ਲਿਵਰ ਕਰਕੇ, ਤਾਂ ਇਹ ਉਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਹੈ।
ਲੀਵਰ ਕਰਕੇ। ਠੀਕ ਹੈ।
ਹੁਣ ਨਾ ਤੁਹਾਡਾ ਯੂਰਿਕ ਐਸਿਡ ਵਧੇਗਾ, ਨਾ ਜੋੜਾਂ ਦੇ ਉੱਤੇ ਸਵੈਲਿੰਗ ਯਾਨੀ ਸੋਜਾ ਆਏਗਾ, ਨਾ ਹੀ ਤੁਹਾਡਾ ਰਾਤ ਨੂੰ ਸੌਣ ਲੱਗਿਆ ਅਸੀਂ ਕਹਿ ਲਈਏ ਕਿ ਕਿਸੇ ਵੀ ਤਰ੍ਹਾਂ ਕਿਸੇ ਵੀ ਪਾਸੇ ਕੋਈ ਦਰਦ ਹੋਏਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨਾਲ ਘਰ ਦੇ ਵਿੱਚ ਜਿਹੜੇ ਬਜ਼ੁਰਗਾਂ ਨੂੰ, ਜਿਹੜੇ ਜਵਾਨਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਸਰੀਰ ਦੇ ਵਿੱਚ ਯੂਰਿਕ ਐਸਿਡ ਵੱਧ ਚੁੱਕਿਆ, ਹੱਦੋਂ ਵੱਧ ਗਿਆ, ਤਾਂ ਉਹ ਇਸ ਦਾ ਕੰਮ ਤਮਾਮ ਕਰਨ ਵਾਲੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ। ਤੇ ਫਰੂਕੀ ਜੀ, ਅੱਜ ਜਿਹੜਾ ਅਸੀਂ ਵਿਸ਼ੇ ਕਵਰ ਕਰ ਰਹੇ ਹਾਂ, ਤੁਸੀਂ ਬੜਾ ਪਿਆਰਾ ਵਿਸ਼ੇ ਹੈ ਵੀ ਜਦੋਂ ਤੁਹਾਡਾ ਯੂਰਿਕ ਐਸਿਡ ਵਧਣ ਲੱਗ ਗਿਆ, ਮੈਨੂੰ ਐਂ ਲੱਗਦਾ ਵੀ ਤਕਰੀਬਨ ਪੂਰੇ punjab ਦੇ ਵਿੱਚ ਅੱਸੀ ਪਰਸੈਂਟ ਲੋਕਾਂ ਨੂੰ ਯੂਰਿਕ ਐਸਿਡ ਦੀ ਦਿੱਕਤ ਹੈਗੀ ਹੈ। ਔਰ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਦੇ ਹਾਂ ਵੀ ਹਰ ਬੰਦੇ ਨੂੰ ਯੂਰਿਕ ਐਸਿਡ ਆ, ਕਿਸੇ ਮਰਜ਼ੀ ਬੰਦੇ ਦੀ ਤੁਸੀਂ ਰਿਪੋਰਟ ਕਰਵਾਓ, ਉਹਦੇ ਵਿੱਚ ਯੂਰਿਕ ਐਸਿਡ ਵਧਿਆ ਹੋਇਆ ਆਉਂਦਾ। ਔਰ ਅਸੀਂ ਇੱਕ ਨਾ ਇਹਨੂੰ ਨਾਮ ਦਿੰਦੇ ਹੁੰਦੇ ਹਾਂ ਵੀ ਯੂਰਿਕ ਐਸਿਡ ਦਾ ਮਤਲਬ ਹੈ ਵੀ ਤੁਸੀਂ ਬਿਮਾਰੀਆਂ ਦਾ ਬਾਪੂ ਘਰੇ ਬੁਲਾ ਲਿਆ।
ਕਾਹਦਾ ਜੀ?
ਜਿਹੜੀ ਬਿਮਾਰੀਆਂ ਨੇ, ਜਿੰਨੀਆਂ ਸਰੀਰ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਤੁਹਾਨੂੰ ਗਠੀਆ ਹੋ ਗਿਆ, ਜੋੜਾਂ ਦੇ ਦਰਦ ਹੋ ਗਏ, ਅਰਥਰਾਈਟਿਸ ਜਿਹਨੂੰ ਆਪਾਂ ਕਹਿ ਦਿੰਦੇ ਗਠੀਆ, ਆਰ ਫੈਕਟਰ ਵਧਣ ਲੱਗ ਜਾਂਦਾ ਆ, ਆਟੋ ਇਮਿਊਨ ਦੇ ਡਿਸਆਰਡਰ ਹੁੰਦੇ ਆ, ਸਕਿਨ ਇਨਫੈਕਸ਼ਨਸ ਕਹਿ ਸਕਦੇ ਆ, ਲਿਵਰ ਦੇ ਪੈਰਾਲਾਈਸਿਸ ਜਿਹਨੂੰ ਆਪਾਂ ਕਹਿੰਦੇ ਆ ਉਹਦੀ ਦਿੱਕਤ ਆ ਸਕਦੀ ਹੈ, ਫੁੱਲ ਬਾਡੀ ਪੈਰਾਲਾਈਸਿਸ ਹੋ ਸਕਦਾ ਆ, ਬੋਨ ਮੈਰੋ ਡਿਸਟਰੋਏ ਹੋਣ ਦੇ ਚਾਂਸਸ ਇਹਦੇ ਨਾਲ ਹੁੰਦੇ ਆ, ਕੈਲਸ਼ੀਅਮ ਡੈਫੀਸ਼ੀਐਂਸੀ ਵੀ ਕ੍ਰੀਏਟ ਹੋ ਸਕਦੀ ਆ, ਸਰੀਰ ਦੇ ਉੱਤੇ ਐਡਾ ਕੁ ਜ਼ਿਆਦਾ ਸੋਜਾ ਚੜ੍ਹ ਸਕਦਾ ਆ ਵੀ ਬੰਦਾ ਚੰਗਾ ਭਲਾ ਬੈਠਾ ਬੈਠਾ ਮੰਜੇ ਤੋਂ ਉੱਠ ਹੀ ਨਾ ਸਕੇ, ਇੰਨਾ ਜ਼ਿਆਦਾ ਉਹ ਜਕੜਿਆ ਜਾਂਦਾ ਸਰੀਰ ਉਹਦਾ, ਸਟਿਫਨੈਸ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ, ਸਟਿਫਨੈਸ ਹੋ ਜਾਂਦੀ
ਕਿਉਂਕਿ ਯੂਰਿਕ ਐਸਿਡ ਨੂੰ ਅਸੀਂ ਜੋ ਆਪਦੀ ਪ੍ਰੈਕਟਿਸ ਦੇ ਵਿੱਚ ਦੇਖਦੇ ਹਾਂ ਵੀ ਤਕਰੀਬਨ ਜਿੰਨੇ ਲੋਕਾਂ ਨੂੰ ਯੂਰਿਕ ਐਸਿਡ ਹੈਗਾ ਉਹ ਸਾਰੇ ਰਾਤ ਨੂੰ ਪੂਰੀ ਬਾਟੀ ਭਰ ਕੇ ਦਾਲ ਖਾਂਦੇ ਆ। ਔਰ ਦਾਲ ਦੇ ਵਿੱਚ ਫਰੂਕੀ ਜੀ ਬੜਾ ਇੱਕ ਕੁਦਰਤ ਨੇ ਸੋਹਣਾ ਪ੍ਰੋਟੀਨ ਵੀ ਬਖਸ਼ਿਆ ਵਾ, ਚੰਗੀ ਚੀਜ਼ ਆ ਸਾਡੇ ਸਰੀਰ ਵਾਸਤੇ, ਚੰਗਾ ਪ੍ਰੋਟੀਨ ਆ। ਪੰਗਾ ਕਿੱਥੇ ਪੈਂਦਾ ਵਾ, ਉਹ ਜਿਹੜਾ ਪਿਓਰੀਨ ਆ, ਜਿਹੜਾ ਪਿਓਰੀਨ ਨਾਮ ਦਾ ਜਿਹੜਾ ਸਾਡੇ ਸਰੀਰ 'ਚ ਵੀ ਪਿਓਰੀਨ ਆ ਔਰ ਜਿਹੜੀ ਦਾਲ ਅਸੀਂ ਖਾਂਦੇ ਆ ਉਹਦੇ ਵਿੱਚ ਵੀ ਜਿਹੜਾ ਪ੍ਰੋਟੀਨ ਆ ਜਿਹਨੂੰ ਆਪਾਂ ਪਿਓਰੀਨ ਕਹਿ ਦਿੰਦੇ ਆ।
ਸਾਡੇ ਸਰੀਰ 'ਚ।
ਜਦੋਂ ਅਸੀਂ ਦਾਲ ਖਾ ਲਈ, ਬੰਦੇ ਕਹਿੰਦੇ ਜੀ ਪ੍ਰੋਟੀਨ ਵਾਸਤੇ ਅਸੀਂ ਦਾਲ ਖਾਧੀ, ਪਰ ਪ੍ਰੋਟੀਨ ਦੇ ਨਾਲ ਜਿਹੜੀ ਬੈ ਵਾਦੀ ਤੁਹਾਡੇ ਅੰਦਰ ਸਰੀਰ ਦੇ ਵੱਧ ਰਹੀ ਆ, ਹੁਣ ਉਹ ਪਿਓਰੀਨ ਕੀ ਕਰ ਰਿਹਾ ਵਾ, ਤੁਹਾਡੇ ਸਰੀਰ ਦੇ ਵਿੱਚ ਵੜ ਕੇ ਜਿਹੜੀਆਂ ਨਾੜੀਆਂ ਨੇ, ਜਿਹੜੀਆਂ ਤੁਹਾਡੀਆਂ ਪੂਰੇ ਸਰੀਰ ਦੇ ਮਸਲਸ ਨੇ, ਤੁਸੀਂ ਦੇਖੋਗੇ ਬੜੇ ਲੋਕਾਂ ਨੂੰ ਲਾਈਪੋਮਾ ਦੀ ਪ੍ਰੋਬਲਮ ਆ, ਗੱਠਾਂ ਬਣ ਜਾਂਦੀਆਂ ਨੇ, ਕਿਸੇ ਦੇ ਇੱਥੇ ਗੱਠ ਆ, ਕਿਸੇ ਦੇ ਇੱਥੇ ਗੱਠ ਆ। ਇਹ ਜਿਹੜੀਆਂ ਗੱਠਾਂ ਨੇ, ਇਹ ਸਿੱਧਾ ਸੰਕੇਤ ਆ ਵੀ ਤੁਹਾਡਾ uric acid out of control ਆ।
ਠੀਕ ਹੈ।
ਦੂਸਰੀ ਗੱਲ, ਤੁਸੀਂ ਬੜੇ ਲੋਕਾਂ ਦਾ ਦੇਖੋਗੇ, ਅਸੀਂ ਪ੍ਰੈਕਟਿਸ ਦੇ ਵਿੱਚ ਵੀ ਦੇਖਦੇ ਆ ਵੀ ਗਿੱਟੇ ਫਰੂਕੀ ਜੀ ਸੁੱਜੇ ਹੋਏ ਨੇ।
ਹੂੰ
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਡੇ ਕੋਲ ਬੜੇ ਪੇਸ਼ੈਂਟ ਨੇ, ਉਹ ਕਹਿੰਦੇ ਜੀ ਅਸੀਂ ਕੈਨੇਡਾ ਤੋਂ ਫਲਾਈਟ ਫੜੀ, ਦਿੱਲੀ ਉਤਰੇ ਆ, ਸਿਰਫ ਇੰਨੇ ਟਰੈਵਲ ਦੇ ਦੌਰਾਨ ਅਸੀਂ ਇੱਕ ਚੀਜ਼ ਦੇਖੀ ਵੀ ਸਾਡੇ ਗਿੱਟੇ ਕੋਈ ਕੰਮ ਨਹੀਂ ਕੀਤਾ, ਫਲਾਈਟ 'ਚ ਬੈਠੇ ਰਹੇ ਆ ਤੇ ਉਹ ਬੈਠੇ ਬੈਠੇ ਸਾਡੇ ਗਿੱਟੇ ਸੁੱਜ ਕੇ ਕਾਫੀ ਵੱਡੇ ਹੋ ਗਏ ਤੇ ਉਦੋਂ ਬਾਅਦ ਸਾਨੂੰ ਤੁਰਨ ਦੇ ਵਿੱਚ ਵੀ ਦਿੱਕਤ ਆਈ। ਜਦੋਂ ਬੜੇ ਲੋਕਾਂ ਨਾਲ ਇਹ ਵੀ ਦਿੱਕਤ ਆ। ਇਹ ਸਿੰਪਟਮਸ ਨੇ, ਕੁਝ ਸੰਕੇਤ ਨੇ ਜਿਨ੍ਹਾਂ ਨਾਲ ਤੁਸੀਂ ਸਮਝ ਸਕਦੇ ਹੋ ਵੀ ਕਿੱਥੇ ਕਿੱਥੇ ਸਾਡੇ ਸਰੀਰ ਦੇ ਵਿੱਚ ਜਦੋਂ ਯੂਰਿਕ ਐਸਿਡ ਵੱਧਦਾ ਆ, ਜਾਂ ਆਪਾਂ ਕਹਿ ਸਕਦੇ ਹਾਂ ਪ੍ਰੋਟੀਨ ਦੇ ਨਾਲ ਕੈਲਸ਼ੀਅਮ ਵੱਧ ਜਾਂਦੀ ਆ। ਇਹ ਦੋ ਚੀਜ਼ਾਂ ਦਾ ਜਦੋਂ ਕੈਲਸ਼ੀਅਮ ਬਣਦੀ ਆ ਜਾਂ ਇਹ ਦੋ ਚੀਜ਼ਾਂ ਦਾ ਜਦੋਂ ਕੰਬੀਨੇਸ਼ਨ ਬਣ ਜਾਂਦਾ, ਤਾਂ ਇੱਕ ਇਸ ਤਰ੍ਹਾਂ ਦਾ ਡੈਡਲੀ ਕ੍ਰਿਸਟਲ ਤਿਆਰ ਕਰ ਦਿੰਦਾ। ਕ੍ਰਿਸਟਲ ਇਨ ਦਾ ਸੈਂਸ ਜਿਵੇਂ ਬਰਫ਼ ਜੰਮ ਗਈ।
ਇਹ ਜਿਹੜਾ, ਮਾਫ ਕਰਨਾ ਤੁਹਾਡੀ ਗੱਲ ਵਿੱਚ ਹੈ, ਪਰ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਯੋਧਾ ਜੀ, ਇਹ ਜੋੜਾਂ ਤੇ ਕਿਉਂ ਅਟੈਕ ਕਰਦਾ ਯੂਰਿਕ ਐਸਿਡ?
ਫਰੂਕੀ ਜੀ, ਜੋੜਾਂ ਦੇ ਵਿੱਚ ਸਭ ਤੋਂ ਚੀਜ਼ ਜਿਹੜੀ ਚੰਗੀ ਆ ਉਹ ਹੈ ਹੀ ਯੂਰਿਕ ਐਸਿਡ। ਸਾਰੇ ਸਰੀਰ ਦੇ ਜਿੰਨੇ ਤੁਹਾਡੇ ਜੋੜ ਨੇ, ਇਹਨਾਂ ਦੇ ਆਪਾਂ ਨੇ ਵਾਸਤੇ, ਜੋੜ ਦੀ ਹੱਡੀਆਂ ਵਾਸਤੇ, ਤੁਸੀਂ ਛੋਟੇ ਜਿਹੇ ਜਵਾਕ ਨੂੰ ਵੀ ਪੁੱਛੋ ਵੀ ਹੱਡੀਆਂ ਵਾਸਤੇ ਸਭ ਤੋਂ ਦੀ ਬੈਸਟ ਕੀ ਹੈ, ਉਹ ਕਹਿੰਦਾ ਜੀ ਕੈਲਸ਼ੀਅਮ। ਤੇ ਜਦੋਂ ਤੁਹਾਡਾ ਕੈਲਸ਼ੀਅਮ ਸਰੀਰ ਦੇ ਵਿੱਚ ਹੈਗਾ ਵਾ, ਉੱਤੋਂ ਦੀ ਤੁਸੀਂ ਓਵਰਫਲੋ ਆਫ ਪ੍ਰੋਟੀਨ ਦਿੰਦੇ ਹੋ, ਤਾਂ ਉਹਨੇ ਜਾ ਕੇ ਅਕਿਊਮੂਲੇਟ ਹੁੰਦਾ ਵਾ ਤੁਹਾਡੇ ਜੋੜਾਂ ਦੇ ਆਲੇ ਦੁਆਲੇ, ਇੱਕ ਉਹ ਕੰਬੀਨੇਸ਼ਨ ਬਣਦਾ ਜਿਹਨੂੰ ਆਪਾਂ ਕ੍ਰਿਸਟਲ ਕਹਿ ਦਿੰਦੇ, ਜਿਵੇਂ ਬਰਫ਼ ਜੰਮ ਗਈ। ਤੁਸੀਂ ਬਰਫ਼ ਜੰਮੀ ਹੋਈ ਦੇਖੀ ਹੈ ਬਰਫ਼ ਦੀ?
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਸਿੱਧਾ ਸਿੱਧਾ ਕਿ ਜਿਹੜਾ ਕੁਝ ਅਸੀਂ ਖਾਂਦੇ ਆ, ਪੀਂਦੇ ਆ, ਉਹ ਜਦੋਂ ਚੰਗੇ ਤਰੀਕੇ ਨਾਲ ਪਚਦਾ ਨਹੀਂ ਹੈ ਤਾਂ ਫਿਰ ਪਿਓਰੀ ਵਾਲਾ ਜਿਹੜਾ, ਹਾਂਜੀ ਪਿਓਰੀਨ ਵਾਲਾ, ਸੌਰੀ ਪਿਓਰੀਨ ਵਾਲੀ ਤੁਸੀਂ ਗੱਲ ਕਰਦੇ ਹੋ ਵੀ ਸਾਡੇ ਉਹ ਜੰਮਣਾ ਸ਼ੁਰੂ ਹੋ ਜਾਂਦਾ ਸਾਡੇ।
ਪਿਉਰਿਨ। ਬਿਲਕੁਲ। ਔਰ ਮੈਂ ਇੱਕ ਇਹ ਚੀਜ਼ ਬੜੀ ਅਸੀਂ ਆਬਜ਼ਰਵ ਕੀਤੀ ਆ ਵੀ ਜਦੋਂ ਅਸੀਂ ਉਹਨਾਂ ਨੂੰ ਸਿਰਫ ਕੀ ਕਰਦੇ ਆ ਵੀ ਤੁਸੀਂ ਦਾਲ ਬੰਦ ਕਰ ਦਿਓ ਜੀ, ਤੁਸੀਂ ਰਾਤ ਨੂੰ ਮੀਟ ਖਾਂਦੇ ਹੋ, ਰਾਤ ਨੂੰ ਮੀਟ ਖਾਣਾ ਬੰਦ ਕਰ ਦਿਓ। ਸਾਡੇ ਪੰਜਾਬ ਦੇ ਵਿੱਚ ਅਸੀਂ ਬਹੁਤ ਨੇੜਿਓਂ ਦੇਖਦੇ ਹਾਂ, ਸਾਡੇ ਕਈ ਸੱਜਣ ਨੇ ਬਹੁਤ ਅਮੀਰ ਨੇ ਔਰ ਉਹ ਅਮੀਰੀਅਤ ਦਾ ਉਹ ਇਸ ਕਦਰ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਐਸ਼ ਪ੍ਰਸਤੀ ਕਰਦੇ ਨੇ ਵੀ ਡੇਲੀ ਉਹ ਲੈਂਬ ਖਾਂਦੇ ਨੇ, ਜਿਹਨੂੰ ਆਪਾਂ ਗੋਟ ਕਹਿ ਦਿੰਦੇ ਹਾਂ, ਬੱਕਰਾ ਕਹਿ ਦਿੰਦੇ ਹਾਂ। ਹੁਣ ਜਿਹੜੇ ਬੰਦੇ ਬੱਕਰਾ ਡੇਲੀ ਖਾਂਦੇ ਨੇ, ਬੱਕਰੇ ਦੇ ਵਿੱਚ ਸਭ ਤੋਂ ਵੱਧ ਪ੍ਰੋਟੀਨ ਆ ਤੁਹਾਡੇ ਸਰੀਰ ਜਿਹੜੇ। ਦੇਖੋ, ਆਪਾਂ ਇੱਕ ਛੋਟਾ ਜਿਹਾ ਕਨਸੈਪਟ ਸਮਝੀਏ, uric acid is excess of protein in your body. ਜਦੋਂ ਤੁਹਾਡੀ ਬਾਡੀ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਡਬਲ ਹੋ ਗਈ, ਟ੍ਰਿਪਲ ਹੋ ਗਈ, ਬਾਡੀ ਉਹਨੂੰ ਪਚਾ ਨਹੀਂ ਪਾਈ, ਪਚਾਉਣ ਤੋਂ ਬਜਾਏ ਉਹਨੇ ਐਜ਼ it is ਤੁਹਾਡੀ ਵੇਨਸ ਦੇ ਥਰੂ, ਤੁਹਾਡੇ ਬਲੱਡ ਵੈਸਲਸ ਦੇ ਥਰੂ ਉਹਨੂੰ ਪਾਸ ਔਨ ਕਰਤਾ, ਤਾਂ ਉਹ ਜਾ ਕੇ ਅਕਿਊਮੂਲੇਟ ਹੋ ਗਈ ਕ੍ਰਿਸਟਲ ਦੀ ਫਾਰਮ ਦੇ ਵਿੱਚ, ਜਿਵੇਂ ਇੱਕ ਬਰਫ਼ ਦੀ ਸਿੱਲੀ ਜੰਮਦੀ ਆ। ਬਰਫ਼ ਦੀ ਸਿੱਲੀ ਨੂੰ ਤੁਸੀਂ ਵੈਸੇ ਭੰਨੋਗੇ ਟੁੱਟ ਜ਼ਰੂਰ ਜਾਊਗੀ। ਇਸੇ ਤਰ੍ਹਾਂ ਤੁਸੀਂ ਦੇਖੋਗੇ ਲੋਕ ਕਹਿੰਦੇ ਸਵੇਰੇ ਉੱਠਦੇ ਆ, ਸਵੇਰੇ ਉੱਠ ਕੇ ਜਦੋਂ ਅਸੀਂ ਪਹਿਲਾ ਪੈਰ ਥੱਲੇ ਰੱਖਦੇ ਤਾਂ ਦਰਦ ਹੁੰਦਾ।
ਜਦੋਂ ਅਸੀਂ ਹੌਲੀ ਹੌਲੀ ਰੈਲੇ ਜਿਹੇ ਹੋ ਜਾਂਦੇ ਹਾਂ, ਫਿਰ ਅਸੀਂ ਬਿਲਕੁਲ ਠੀਕ ਹੋ ਜਾਂਦੇ ਹਾਂ। ਕਿਉਂਕਿ ਜਦੋਂ ਤੁਸੀਂ ਸਵੇਰੇ ਸਾਰੀ ਰਾਤ ਸੁੱਤੇ ਰਹੇ ਜਾਂ ਤੁਸੀਂ ਕਿਸੇ ਲੰਬੀ ਫਲਾਈਟ ਦੇ ਵਿੱਚ ਬਾਰਾਂ ਚੌਦਾਂ ਘੰਟੇ ਦੀ ਲੰਬੀ ਫਲਾਈਟ ਦੇ ਵਿੱਚ ਬੈਠੇ ਰਹੇ, ਉਸ ਟਾਈਮ ਕੀ ਹੋਇਆ, ਉਹ ਕ੍ਰਿਸਟਲਸ ਜੰਮ ਜੰਮ ਕੇ ਜਿਵੇਂ ਬਰਫ਼ ਦੀ ਸੀਲੀ ਵਾਂਗੂ ਜੰਮ ਗਏ। ਜਦੋਂ ਤੁਸੀਂ ਮੂਵਮੈਂਟ ਦਿੱਤੀ ਤਾਂ ਉਹ ਕ੍ਰਿਸਟਲ ਹੌਲੀ ਹੌਲੀ ਭੰਨਦੇ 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 ਸੈਟਲ ਹੋ ਗਏ। ਤੁਹਾਨੂੰ ਉਹ ਦਰਦ ਓਨਾ ਨਹੀਂ ਮਹਿਸੂਸ ਹੋਊਗਾ ਕਿਉਂਕਿ ਤੁਹਾਡੇ ਜੋੜਾਂ ਦਾ ਹੁਣ ਓਨਾ ਜ਼ੋਰ ਨਹੀਂ ਲੱਗ ਰਿਹਾ। ਪਰ ਜਦੋਂ ਤੁਹਾਡੇ ਇਹ ਸੰਕੇਤ ਆਉਣ ਲੱਗ ਜਾਣ ਤਾਂ ਤੁਸੀਂ ਸਤਰਕ ਹੋ ਜਾਓ, ਤੁਸੀਂ ਆਪਦੇ ਆਪ ਵਾਸਤੇ ਤਿਆਰ ਹੋ ਜਾਓ, ਕਿਉਂਕਿ ਇਹ ਇੱਕ ਬਹੁਤ ਵੱਡੀ ਆਪਾਂ ਬਿਮਾਰੀ ਨੂੰ ਸੱਦਾ ਦੇ ਰਹੇ, ਜਿਹਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੈਰਾਲਾਈਸਿਸ ਵੀ ਕਹਿ ਸਕਦੇ ਹਾਂ, ਵੀ ਅਧਰੰਗ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਅੱਧਾ ਅੰਗ ਖੜ੍ਹ ਜਾਣਾ।
ਠੀਕ ਹੈ, ਠੀਕ ਹੈ
ਦੂਸਰੀ ਜਿਹੜੀ ਦਿੱਕਤ ਆ ਸਕਦੀ ਹੈ ਵੀ ਤੁਹਾਡਾ ਆਰ ਏ ਫੈਕਟਰ ਗਠੀਆ ਇੰਨਾ ਕੁ ਵੱਧ ਜੇ ਵੀ ਉਂਗਲੀਆਂ ਟੇਢੀਆਂ ਹੋ ਜਾਣ, ਪੈਰਾਂ ਦੇ ਅੰਗੂਠੇ ਟੇਢੇ ਹੋ ਜਾਣ, ਗੋਡੇ ਵਿੰਗੇ ਟੇਢੇ ਹੋ ਜਾਂਦੇ ਆ। ਤਾਂ ਮੈਂ ਬੇਨਤੀ ਕਰਦਾ, ਅੱਛਾ ਇਹਦੇ 'ਚ ਇੱਕ ਹੋਰ ਸਿੰਪਟਮ, ਇਹਦਾ ਬੜਾ ਸੌਖਾ ਜਿਹਾ ਸਿੰਪਟਮ ਹੈ ਫਰੂਕੀ ਜੀ, ਕੋਈ ਵੀ ਬੰਦਾ ਘਰੇ ਬੈਠਾ ਪਰਖ ਸਕਦਾ। ਉਹ ਕਰਨਾ ਕੀ ਹੈ ਵੀ ਜਦੋਂ ਤੁਹਾਨੂੰ ਯੂਰਿਕ ਐਸਿਡ ਵਧਣ ਲੱਗ ਗਿਆ, ਤੁਹਾਡੇ ਸਰੀਰ ਦੇ ਵਿੱਚ ਇੱਕੋ ਦਮ ਨਾ ਇੱਕ ਤੁਰਤੁਰੀ ਜਿਹੀ ਉੱਠੂਗੀ, ਔਰ ਤੁਰਤੁਰੀ ਉੱਠਣ ਤੋਂ ਬਾਅਦ ਚਾਹੇ ਐਲਬੋ ਦੇ ਕੋਲੇ, ਚਾਹੇ ਗੋਡਿਆਂ ਦੇ ਵਿੱਚ, ਚਾਹੇ ਗਿੱਟੇ ਦੇ ਵਿੱਚ, ਇੱਕੋ ਦਮ ਐਂ ਦਰਦ ਉੱਠੂਗਾ ਜਿਵੇਂ ਕਿਸੇ ਨੇ ਕਿੱਲ ਲਿਆ ਕੇ ਠੋਕੀ ਤੇ ਕੱਢਤੀ। ਇੱਕੋ ਦਮ ਤੁਹਾਨੂੰ ਲੱਗੂ ਵੀ ਇੱਥੇ ਜੀ ਦਰਦ ਹੋਇਆ, ਇੱਕੋ ਦਮ ਤੁਹਾਨੂੰ ਲੱਗੂ ਇੱਥੇ ਦਰਦ ਹੋਇਆ ਹੋਊਗਾ, ਜਿਹੜੇ ਪਾਸੇ ਹੋਊਗਾ ਉਹ ਉਹ ਪੂਰੀ ਸਾਈਡ ਉੱਧਰ ਹੀ ਦਰਦ ਹੋਊਗਾ। ਗਿੱਟਿਆਂ ਦੇ ਵਿੱਚ ਦਰਦ ਰਹੂਗਾ ਹੀ ਰਹੂਗਾ, ਗਿੱਟੇ ਸੁੱਜਣ ਲੱਗ ਜਾਣਗੇ। ਕੋਈ ਵੀ ਕੰਮ ਤੁਸੀਂ ਕਰਨਾ ਚਾਹੋਗੇ ਦਿਮਾਗ ਤੁਹਾਡਾ ਸਾਥ ਨਹੀਂ ਦਊਗਾ।
ਜੀ।
ਤੁਸੀਂ ਸੋਚੋਗੇ ਮੈਂ ਆਹ ਕੰਮ ਕਰ ਲਾਂ, ਪਰ ਦਿਮਾਗ ਸਾਥ ਨਹੀਂ ਦਊਗਾ।
ਹੂੰ ਤੁਸੀਂ ਤਾਂ ਸਾਨੂੰ ਬਹੁਤ ਡਰਾਤਾ ਜੀ, ਯੂਰਿਕ ਐਸਿਡ ਏਡੀ ਖਤਰਨਾਕ ਚੀਜ਼ ਹੈ।
ਹੁਣ ਤੁਸੀਂ ਦੇਖੋ ਫਰੂਕੀ ਜੀ, ਸਾਡੇ ਬੰਦੇ ਦਲੇਰ ਜ਼ਿਆਦਾ ਨੇ, ਉਹ ਡਰਦੇ ਨਹੀਂ। ਸਾਡੇ ਬੰਦੇ ਏਡੇ ਦਲੇਰ ਨੇ, ਅਸੀਂ ਪੇਸ਼ੈਂਟ ਨੂੰ ਦਵਾਈ ਦਿੱਤੀ, ਪੰਦਰਾਂ ਦਿਨ ਦਵਾਈ ਖਾਧੀ, ਠੀਕ ਹੋ ਗਏ, ਤੇ ਉਹ ਕਹਿੰਦੇ ਬਾਬਾ ਜੀ ਹੁਣ ਮੈਂ ਠੀਕ ਹੋ ਗਿਆ, ਹੁਣ ਮੈਂ ਦਾਲ ਖਾ ਲਾਂ ਰੋਜ਼ ਸ਼ਾਮ ਨੂੰ। ਤੇ ਮੈਂ ਕਿਹਾ
ਮਤਲਬ ਸ਼ਾਮ ਨੂੰ ਦਾਲ ਤੋਂ ਪਰਹੇਜ਼ ਕਰਨਾ।
ਦੇਖੋ ਸ਼ਾਮ ਨੂੰ ਮੈਂ ਇਕੱਲੀ ਦਾਲ ਨਹੀਂ ਕਹਿੰਦਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਕੋਈ ਵੀ ਚੀਜ਼ ਪ੍ਰੋਟੀਨ ਵਾਲੀ ਤੁਸੀਂ ਜੇ ਫਰਜ਼ ਕਰ ਲਓ ਹੈਵੀ ਚੀਜ਼ ਨਾ ਖਾਓ।
ਪ੍ਰੋਟੀਨ, ਠੀਕ ਹੈ, ਹੈਵੀ, ਠੀਕ ਹੈ,
ਤੁਸੀਂ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਇੱਕ ਇਹਨੂੰ ਬੜਾ ਸੌਖਾ ਜਿਹਾ ਸਿੰਪਟਮ ਪਕੜ ਕੇ ਚੱਲਦੇ ਹਾਂ। ਰਾਤ ਦੇ ਸਮੇਂ ਤੁਸੀਂ ਸੌਂ ਜਾਣਾ, ਸਰੀਰ ਨੇ ਜਾਗਦੇ ਰਹਿਣਾ, ਸਰੀਰ ਦਾ ਜ਼ੋਰ ਲੱਗਣਾ, ਸਰੀਰ ਨੇ ਪੂਰੇ ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਸਿਰ ਤੋਂ ਲੈ ਕੇ ਪੈਰ ਦੀ ਤਲੀ ਤੱਕ ਉਹਨੂੰ ਕਲੀਅਰ ਕਰਨਾ।
ਠੀਕ
ਕੋਈ ਵੀ ਟੌਕਸਿਨ ਹੈਗਾ ਸਵੇਰ ਤੱਕ ਪਿਸ਼ਾਬ ਉਹਨੇ ਕ੍ਰੀਏਟ ਕਰਕੇ ਰੱਖਣਾ, ਸਵੇਰ ਤੱਕ ਤੁਹਾਨੂੰ ਪੋਟੀ ਜਿਹੜੀ ਆਉਣੀ ਆ ਉਹਨੇ ਪ੍ਰਿਪੇਅਰ ਕਰਕੇ ਰੱਖਣੀ ਆ ਵੀ ਸਾਰੇ ਤੁਹਾਡੇ ਸਰੀਰ ਦੇ ਜਿੰਨੇ ਟੌਕਸਿਨਸ ਹੈਗੇ ਨੇ ਉਹ ਬਾਹਰ ਜਾਣ।
ਠੀਕ ਹੈ।
ਹੁਣ ਦਿੱਕਤ ਕਿੱਥੇ ਆ ਗਈ, ਅਸੀਂ ਤਾਂ ਰਾਤ ਨੂੰ ਬਾਟੀ ਭਰ ਕੇ ਦਸ ਵਜੇ ਅਸੀਂ ਖਾ ਲਈ ਪੂਰੀ ਦਾਲ ਭਰ ਕੇ ਬਾਟੀ ਦੀ, ਦਾਲ ਚੌਲ ਖਾ ਲਏ, ਚਾਵਲ ਦੇ ਵਿੱਚ ਬੈ ਹੁੰਦੀ ਹੈ।
ਹੂੰ ਦਾਲ ਚਾਵਲ,
ਦੂਸਰੀ ਗੱਲ, ਜੇ ਤੁਸੀਂ ਫਰਜ਼ ਕਰ ਲਓ ਦਿਨੇ ਵੀ ਦਾਲ ਕੋਈ ਖਾਂਦੇ ਹੋ ਤਾਂ ਉਹਦੇ ਵਿੱਚ ਦਾਲਚੀਨੀ ਜ਼ਰੂਰ ਪਾਓ, ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਓ, ਉਹਦੇ ਵਿੱਚ ਤੁਸੀਂ ਇਲਾਇਚੀ ਜ਼ਰੂਰ ਪਾਓ, ਕਿਉਂਕਿ ਇਹ ਬੈ ਨੂੰ ਖਤਮ ਕਰਦੀਆਂ ਨੇ।
ਹੂੰ ਠੀਕ ਹੈ, ਠੀਕ ਹੈ, ਠੀਕ
ਕੋਈ ਬੈ ਵਾਲੀ ਚੀਜ਼ ਖਾ ਲਈ, ਇੱਕ ਬੜਾ ਸੌਖਾ ਜਿਹਾ ਫਰੂਕੀ ਜੀ ਘਰੇਲੂ ਨੁਕਤਾ ਹੈ, ਪਰ ਮਸਲਾ ਉਹੀ ਹੈ ਵੀ ਇੰਨਾ ਕੁ ਸੌਖਾ ਹੈ ਵੀ ਸਾਨੂੰ ਉਹਦੀ ਮਤਲਬ ਕੋਈ ਕੀਮਤ ਨਹੀਂ ਲੱਗਦੀ ਹੈਗੀ। ਹੁਣ ਉਹ ਨੁਕਤਾ ਕੀ ਹੈ ਵੀ ਤੁਸੀਂ ਰੋਟੀ ਖਾ ਲਈ, ਰੋਟੀ ਖਾਂਦੇ ਸਾਰ ਇੱਕ ਫੱਕੀ ਸੌਂਫ ਦੀ ਖਾਣੀ ਹੈ।
ਸੌਂਫ ਜਦੋਂ ਤੁਸੀਂ ਫਰੂਕੀ ਜੀ ਖਾਂਦੇ ਹੋ ਤਾਂ ਉਹ ਲਿਵਰ ਨੂੰ ਜਾ ਕੇ ਸਪੋਰਟ ਦਿੰਦਾ ਹੈ ਵੀ ਠੀਕ ਹੈ ਭਾਈ, ਤੇਰੇ ਕੋਲ ਜਿੰਨਾ ਅਸੀਂ ਖੁੱਲ੍ਹਾ ਡੁੱਲਾ ਖਾਣਾ ਪੀਣਾ ਖਾ ਲਿਆ ਨਾ, ਆ ਤੇਰੇ ਸਪੋਰਟ ਵਾਸਤੇ ਤੈਨੂੰ ਇੱਕ ਅੰਗ ਦੇਤਾ, ਇੱਕ ਅੰਨ ਦੇਤਾ, ਜਿਹੜਾ ਅੰਦਰ ਜਾ ਕੇ ਉਹ ਰੇਸ਼ੇ ਬਣਾਊਗਾ, ਤੁਹਾਡੇ ਲਿਵਰ ਦੇ ਰੇਸ਼ੇ ਖੋਲੂਗਾ, ਸਾਰਾ ਖਾਣਾ ਪਚੂਗਾ, ਨਾ ਕੋਈ ਐਸਿਡ ਬਣੇ, ਨਾ ਤੁਹਾਨੂੰ ਐਸਿਡ ਦੀ ਦਿੱਕਤ ਆਵੇ।
ਹੂੰ ਹੂੰ
ਹੁਣ ਸੋਚਣ ਵਾਲੀ ਗੱਲ ਆ, ਗੱਲ ਸ਼ੁਰੂ ਹੋਈ ਗਿੱਟਿਆਂ ਤੋਂ ਤੇ ਦਿੱਕਤ ਆ ਗਈ ਲਿਵਰ 'ਚ।
ਹੂੰ
ਬੰਦਾ ਪਰੇਸ਼ਾਨ ਹੋ ਜਾਂਦੇ, ਉਹ ਕਹਿੰਦੇ ਜੀ ਸਾਨੂੰ ਤਾਂ ਜੋੜਾਂ ਦੀ ਦਿੱਕਤ ਸੀਗੀ, ਇਹ ਲਿਵਰ ਦੀ ਦਿੱਕਤ ਕਿੱਥੋਂ ਸ਼ੁਰੂ ਹੋ ਗਈ? ਬਟ ਅਸਲ ਕਹਾਣੀ ਪੁੱਠੀ ਆ, ਸਾਰੀ ਕਹਾਣੀ ਤੁਹਾਡੀ ਲਿਵਰ ਤੋਂ ਸ਼ੁਰੂ ਹੁੰਦੀ ਹੈ।
ਲੀਵਰ ਤੇ ਸ਼ੁਰੂ ਹੁੰਦਾ
ਜਦੋਂ ਤੁਹਾਡਾ ਲਿਵਰ ਨੇ ਤੁਹਾਡੀ ਖਾਧਾ ਪੀਤਾ, ਤੁਹਾਡਾ ਖਾਣਾ ਪੀਣਾ ਪਹਿਲੀ ਗੱਲ ਸਾਫ਼ ਹੋ ਜੇ, ਤੁਸੀਂ ਨਿਰੋਗ ਹੋ।
ਜੀ।
ਜੇ ਤੁਹਾਡਾ ਖਾਣ ਪੀਣ ਦੇ ਵਿੱਚ ਤੁਸੀਂ ਚੀਜ਼ਾਂ ਗਲਤ ਮਲਤ ਖਾ ਰਹੇ ਹੋ ਤੇ ਉਹ ਜਦੋਂ ਜਾ ਕੇ ਨਹੀਂ ਪਚਾ ਪਾ ਰਿਹਾ, ਤੁਹਾਡਾ ਲਿਵਰ ਦਾ ਜ਼ੋਰ ਲੱਗ ਰਿਹਾ ਵਾ, ਤਾਂ ਉਸ ਵਕਤ ਤੁਸੀਂ ਬਿਮਾਰੀਆਂ ਨੂੰ ਸੱਦਾ ਆਪਦੇ ਆਪ ਦੇ ਰਹੇ ਹੋ।
ਹੂੰ ਚਲੋ ਅਸੀਂ ਖਾਣਾ ਪੀਣਾ ਤਾਂ ਚਲੋ ਅਸੀਂ ਆਪ ਤਾਂ ਬਹੁਤ ਵਾਰ ਹੁੰਦਾ ਵੀ ਬੰਦਾ ਨਹੀਂ ਛੱਡ ਸਕਦਾ ਹੁੰਦਾ, ਤੇ ਫਿਰ ਅਸੀਂ ਲੀਵਰ ਨੂੰ ਤਾਂ ਫਿੱਟ ਰੱਖ ਸਕਦੇ ਹਾਂ। ਲੀਵਰ ਨੂੰ ਅਸੀਂ ਕਿਵੇਂ ਤੰਦਰੁਸਤ ਕਰ ਸਕਦੇ ਹਾਂ ਵੀ ਲੀਵਰ ਤੇ ਜਿਹੜਾ ਕੁਝ ਮਰਜ਼ੀ ਅਸੀਂ ਖਾਂਦੇ ਰਹੀਏ, ਪੀਂਦੇ ਰਹੀਏ, ਬਹੁਤਾ ਜ਼ਿਆਦਾ ਅਸਰ ਨਾ ਹੋਵੇ, ਫਿਰ ਉਹਦੇ ਵਾਸਤੇ ਕੀ ਹੈਗਾ?
ਫਰੂਕੀ ਜੀ, ਅਸੀਂ ਬੜੇ ਸਾਰੇ ਘਰੇਲੂ ਨੁਕਤੇ ਦੱਸੇ ਨੇ, ਤੇ ਇੱਕ ਜਿਵੇਂ ਪਹਿਲਾਂ ਆਪਾਂ ਘਰੇਲੂ ਨੁਕਤਾ ਦੱਸਿਆ ਸੀ ਲਸਣ ਦੇ ਪਾਣੀ ਵਾਲਾ, ਅੱਜ ਵੀ ਉਸੇ ਤਰ੍ਹਾਂ ਦਾ ਸਾਡੇ ਕੋਲ ਇੱਕ ਨੁਕਤਾ ਹੈਗਾ ਜੋ ਯੂਰਿਕ ਐਸਿਡ 'ਚ ਵੀ ਮਦਦਗਾਰ ਹੈ ਔਰ ਜੋ ਕਿ ਤੁਹਾਡੇ ਲਿਵਰ ਵਾਸਤੇ ਵੀ ਬੜਾ ਮਦਦਗਾਰ ਹੈ।
ਜੀ ਠੀਕ ਹੈ,
ਪਰ ਜੇ ਤੁਹਾਡੀਆਂ ਰਿਪੋਰਟਸ ਵਿਗੜ ਗਈਆਂ ਨੇ, ਮੈਂ ਬੇਨਤੀ ਕਰਦਾ ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ।
ਠੀਕ ਹੈ,
ਪੰਤਾਲੀ ਦਿਨ ਤੱਕ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋਗੇ, ਤੁਹਾਡੇ ਇਹਨੇ ਕਰਨਾ ਕੀ ਹੈ, ਲਿਵਰ ਨੂੰ ਬਿਲਕੁਲ ਹੈਲਪ ਕਰਨੀ ਆ, ਉਹਦੀ ਮਦਦ ਕਰਨੀ ਆ।
ਹੂੰ
ਜਿੰਨਾ ਵੀ ਤੁਸੀਂ ਖਾਧਾ ਪੀਤਾ ਹੈਗਾ ਆ, ਜਿੰਨਾ ਲੋਕਾਂ ਨੂੰ ਐਸਿਡ ਰਿਫਲੈਕਸ ਦੀ ਦਿੱਕਤ ਹੈ, ਬੜੇ ਲੋਕਾਂ ਨੂੰ ਫੈਟੀ ਲਿਵਰ ਗ੍ਰੇਡ ਥ੍ਰੀ ਦੀ ਦਿੱਕਤ ਹੈ, ਬੜੇ ਲੋਕਾਂ ਦਾ ਯੂਰਿਕ ਐਸਿਡ, ਕੋਲੈਸਟਰੋਲ ਤੇ ਜਿਹੜਾ ਬੀ ਪੀ ਹੈ ਉਹ ਕੰਟਰੋਲ ਨਹੀਂ ਹੈਗਾ ਵਾ, ਉਹ ਫਲਕਚੁਏਟ ਕਰਦਾ ਰਹਿੰਦਾ ਵਾ ਲਿਵਰ ਕਰਕੇ, ਤਾਂ ਇਹ ਉਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਲੀਵਰ ਕਰਕੇ, ਠੀਕ ਹੈ।
ਬੜੇ ਸਾਡੇ ਜਿਹੜੇ ਇੰਟਰਨੈਸ਼ਨਲ ਪੇਸ਼ੈਂਟ ਨੇ, ਜਿੰਨੇ ਵੀ ਕੈਨੇਡਾ, ਅਮਰੀਕਾ, ਯੂਰਪ ਵਾਲੀ ਸਾਈਡ ਜਾਂ ਆਸਟ੍ਰੇਲੀਆ ਵਾਲੀ ਸਾਈਡ ਜਿੰਨੇ ਵੀ ਸਾਡੇ ਸੱਜਣ ਬੈਠੇ ਨੇ, ਉਹਨਾਂ ਦੇ ਵਿੱਚ ਬੜੀ ਅਨੋਖੀ ਬਿਮਾਰੀ ਅਸੀਂ ਦੇਖਦੇ ਹਾਂ। ਉਹ ਕਹਿੰਦੇ ਅਸੀਂ ਦੁੱਧ ਪੀ ਲੈਂਦੇ ਹਾਂ ਤੇ ਸਾਨੂੰ ਦਿੱਕਤ ਆ ਜਾਂਦੀ ਆ, ਤੇ ਮੈਂ ਕਿਹਾ ਉਹ ਕਹਿੰਦੇ ਫੈਟ ਹੋ ਜਾਂਦਾ, ਸਾਨੂੰ ਟੱਟੀਆਂ ਵੀ ਲੱਗ ਜਾਂਦੀਆਂ ਨੇ, ਔਰ ਜਿਹਨੂੰ ਕਹਿ ਦਿੰਦੇ ਆ ਲੈਕਟੋਸ ਇੰਟੋਲਰੈਂਸ।
ਹੂੰ ਫੈਟ ਹੋ ਜਾਂਦਾ ਫਾਰਮ ਵਾਂਗੂ ਆ ਜਾਂਦਾ। ਹੂੰ
ਬਟ ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰੀਜ਼ਨ ਆ ਵੀ ਤੁਹਾਡੀ ਪਹਿਲੀ ਗੱਲ ਇਮਿਊਨਿਟੀ ਬਹੁਤ ਕਮਜ਼ੋਰ ਆ। ਜਦੋਂ ਤੁਹਾਡੀ ਇਮਿਊਨਿਟੀ ਕਮਜ਼ੋਰ ਆ ਤਾਂ ਤੁਹਾਨੂੰ ਦਿੱਕਤ ਆਉਣੀ ਆਉਣੀ ਆ।
ਜੀ ਜੀ
ਮਹਾਰਾਜਾ ਸ਼ਾਹੀ ਸ਼ਰਬਤ ਤੁਹਾਨੂੰ ਉਹਦੇ ਵਿੱਚ ਵੀ ਮਦਦ ਕਰਦਾ ਹੈ।
ਜੀ
ਖੈਰ, ਇਹ ਤਾਂ ਗੱਲ ਹੋ ਗਈ ਜੇ ਤੁਹਾਡੀ ਦਿੱਕਤ ਪਰੇਸ਼ਾਨੀ ਉਸ ਸੀਵੀਅਰ ਲੈਵਲ ਤੇ ਹੈਗੀ ਹੈ ਤਾਂ।
ਠੀਕ ਹੈ।
ਜੇ ਤੁਹਾਡੀ ਦਿੱਕਤ ਪਰੇਸ਼ਾਨੀ ਤੁਹਾਨੂੰ ਹਜੇ ਸਿਰਫ ਸਿੰਪਟਮ ਆਉਣੇ ਸ਼ੁਰੂ ਹੋਏ ਨੇ,
ਕੀ ਸਿੰਪਟਮ ਹੁੰਦੇ ਨੇ ਮਤਲਬ ਯੂਰਿਕ ਐਸਿਡ ਦੇ ਅਸੀਂ ਜੇ ਗੱਲ ਕਰੀਏ, ਆਮ ਬੰਦਾ, ਤੁਸੀਂ ਤਾਂ ਚਲੋ ਇੱਥੇ ਰਿਪੋਰਟਾਂ ਕਰਾਉਣ ਤੋਂ ਬਾਅਦ ਸਮਝ ਆਉਂਦੀ ਹੈ ਡਾਕਟਰੀ ਭਾਸ਼ਾ ਦੇ ਵਿੱਚ, ਆਮ ਬੰਦਾ ਕਿਵੇਂ ਫੜੇ ਵੀ ਲੈ ਵੀ ਹੁਣ ਮੇਰਾ ਜਿਹੜਾ ਯੂਰਿਕ ਐਸਿਡ ਦਾ ਵਧਣਾ ਸ਼ੁਰੂ ਹੋ ਗਿਆ, ਹੁਣ ਅਸੀਂ ਲੀਵਰ ਨੂੰ ਸਾਂਭ ਲਈਏ?
ਫਰੂਕੀ ਜੀ, ਸਭ ਤੋਂ ਸੌਖੇ ਆਪਾਂ ਤਿੰਨ ਲੱਛਣ ਫੜ ਲਈਏ। ਪਹਿਲਾ ਲੱਛਣ ਇਹ ਹੈ, ਜਦੋਂ ਸਵੇਰੇ ਉੱਠੇ ਹੋ ਤਾਂ ਗਿੱਟੇ ਦੇ ਵਿੱਚ ਤਿੱਖਾ ਦਰਦ ਉੱਠਣਾ ਆ, ਅੱਡੀ ਦੇ ਵਿੱਚ ਖਾਸ ਕਰਕੇ।
ਅੱਡੀ 'ਚ।
ਬਿਲਕੁਲ ਸਿਆਣੀ ਗੱਲ ਆ ਤੁਹਾਡੀ ਵੀ ਅੱਡੀ ਦੇ ਵਿੱਚ ਖਾਸ ਕਰਕੇ ਤੁਹਾਨੂੰ ਲੱਗੂਗਾ ਜਿਵੇਂ ਨਾ ਕਿਸੇ ਨੇ ਆਲੇ ਦੁਆਲੇ ਬਰਫ਼ ਜਮਾਤੀ। ਹੁਣ ਉਹ ਜਦੋਂ ਤੁਸੀਂ ਤੁਰਦੇ ਹੋ ਤਾਂ ਹੌਲੀ ਹੌਲੀ ਬਰਫ਼ ਟੁੱਟ ਜਾਂਦੀ ਹੈ, ਫਿਰ ਤੁਹਾਨੂੰ ਲੱਗਦਾ ਵੀ ਸਰੀਰ ਹੋ ਗਿਆ ਰੈਲਾ, ਤਾਂ ਸਾਰਾ ਦਿਨ ਠੀਕ ਰਿਹਾ, ਫਿਰ ਤੁਹਾਨੂੰ ਲੱਗਦਾ ਵੀ ਹੁਣ ਦਵਾਈ ਦੀ ਕੀ ਲੋੜ ਆ।
ਠੀਕ ਹੈ, ਸਾਰਾ ਦਿਨ ਠੀਕ ਰਿਹਾ। ਠੀਕ ਹੈ,
ਤਾਂ ਇਹ ਸਭ ਤੋਂ ਪਹਿਲਾ ਸੰਕੇਤ ਔਰ ਸਭ ਤੋਂ ਖਤਰਨਾਕ ਸੰਕੇਤ ਆ ਵੀ ਤੁਹਾਡਾ ਯੂਰਿਕ ਐਸਿਡ ਵੱਧ ਰਿਹਾ ਵਾ।
ਠੀਕ ਹੋ ਗਿਆ।
ਦੂਸਰੀ ਗੱਲ, ਤੁਸੀਂ ਚੰਗੇ ਭਲੇ ਬੈਠੇ ਹੋ, ਇੱਕੋ ਦਮ ਖੜੇ ਪੈਰ ਯਕਦਮ ਤੁਹਾਡੀ ਇੱਥੇ ਲਿਵਰ ਦੇ ਵਿੱਚ, ਲਿਵਰ ਦੇ ਵਿੱਚ ਕਹਤਾ, ਸੌਰੀ ਮੈਨੂੰ ਮਾਫ ਕਰਿਓ, ਕਿਡਨੀ ਦੇ ਵਿੱਚ ਤੁਹਾਨੂੰ ਇੱਕੋ ਦਮ ਖੜੇ ਪੈਰ ਤਿੱਖਾ ਦਰਦ, ਜਿਵੇਂ ਕਿਸੇ ਨੇ ਰਬੜ ਖਿੱਚ ਕੇ ਜ਼ੋਰ ਦੀ ਛੱਡਤੀ, ਇਸ ਤਰ੍ਹਾਂ ਦਾ ਦਰਦ ਮਹਿਸੂਸ ਹੋਣਾ ਵਾ ਕਿਡਨੀ ਦੇ ਵਿੱਚ, ਜਿਵੇਂ ਕੋਈ ਪੱਥਰੀ ਹੋਵੇ ਇੱਥੇ, ਤੁਹਾਨੂੰ ਲੱਗੂ ਵੀ ਪੱਥਰੀ ਆ।
ਯੂਰਿਕ ਐਸਿਡ ਕਰਕੇ ਪੱਥਰੀ ਵੀ ਹੋ ਜਾਂਦੀ ਹੈ?
ਫਰੂਕੀ ਜੀ, ਸਾਰਾ ਰੋਲ ਤੁਹਾਡੇ ਲਿਵਰ ਤੇ ਕਿਡਨੀ ਦਾ ਹੈ। ਜਦੋਂ ਲਿਵਰ ਨੇ ਖਾਣਾ ਤੁਹਾਡਾ ਪਿਉਰੀਫਾਈ ਨਹੀਂ ਕੀਤਾ, ਉਦੋਂ ਬਾਅਦ ਜਦੋਂ ਜਿਹੜੇ ਟੌਕਸਿਨਸ ਫੇਰ ਵੀ ਤੁਹਾਡੇ ਸਰੀਰ ਰਾਹੀਂ ਅੱਗੇ ਚਲੇ ਗਏ, ਹੁਣ ਅੱਗੇ ਜ਼ੋਰ ਲੱਗਦਾ ਕਿਡਨੀ ਦਾ।
ਹਾਂ,
ਕਿਡਨੀ ਕੋਸ਼ਿਸ਼ ਕਰਦੀ ਹੈ ਵੀ ਫੇਰ ਵੀ ਚਲੋ ਜਿਹੜਾ ਐਕਸਟਰਾ ਪ੍ਰੋਟੀਨ ਹੈ। ਇੱਕ ਹੋਰ ਬੜਾ ਜ਼ਬਰਦਸਤ ਸੰਕੇਤ ਹੈ, ਤੁਹਾਡੇ ਸੂਸੂ ਦੇ ਵਿੱਚ ਝੱਗ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੁਹਾਡੇ ਸੂਸੂ ਦੇ ਵਿੱਚ ਝੱਗ ਆਉਣ ਲੱਗ ਗਈ, ਤੁਹਾਡੇ ਸੂਸੂ ਦੇ ਵਿੱਚੋਂ ਗੰਦੀ ਬਦਬੂ ਆਉਣ ਲੱਗ ਜਾਂਦੀ ਹੈ, ਇੱਕ ਇਸ ਤਰ੍ਹਾਂ ਦੀ ਹਵਾੜ ਆਉਣ ਲੱਗ ਜਾਂਦੀ ਹੈ ਜਿਸ ਤਰ੍ਹਾਂ ਕਿ ਉੱਥੇ ਤੁਸੀਂ ਆਪ ਹੀ ਉਹ ਸੁੰਘ ਕੇ ਤੁਹਾਨੂੰ ਆਪਦੇ ਆਪ ਨੂੰ ਲੱਗਦਾ ਵੀ ਇੰਨੀ ਗੰਦੀ ਬਦਬੂ ਕਿਉਂ ਇੱਕੋਦਮ ਆ ਗਈ। ਤੁਸੀਂ ਬੜੇ ਲੋਕਾਂ ਦੇ ਇਹ ਯੂਰਿਕ ਐਸਿਡ ਵਧੇ ਹੋਣ ਦੇ ਲੱਛਣ ਨੇ, ਔਰ ਕਿਉਂਕਿ ਕਿਡਨੀ ਦੇ ਉੱਤੇ ਬਹੁਤ ਵੱਡਾ ਪ੍ਰੈਸ਼ਰ ਪੈਂਦਾ ਆ।
ਯੂਰਿਕ ਐਸਿਡ ਵਧਿਆ ਹੋ ਸਕਦਾ। ਜੀ ਜੀ,
ਇੱਕ ਜਿਹੜਾ ਆਖਰੀ ਤੇ ਸਭ ਤੋਂ ਆਪਾਂ ਸੌਖੇ ਤਰੀਕੇ ਨਾਲ ਪਰਖ ਸਕਦੇ ਹਾਂ, ਉਹ ਇਹ ਹੈਗਾ ਵੀ ਜਦੋਂ ਤੁਸੀਂ ਬੂਟ ਲਾਉਂਦੇ ਹੋ ਤਾਂ ਕਿਤੇ ਤੁਹਾਡੇ ਬੂਟਾਂ ਦੇ ਵਿੱਚੋਂ ਬਦਬੂ ਤਾਂ ਨਹੀਂ ਆਉਂਦੀ ਹੈਗੀ। ਤੁਸੀਂ ਰੋਜ਼ ਚਾਹੇ ਨਵੇਂ ਬੂਟ ਪਾ ਲਓ, ਨਵੀਆਂ ਜਰਾਬਾਂ ਪਾ ਲਓ, ਤਾਂ ਵੀ ਤੁਹਾਡੇ ਜੇ ਪੈਰਾਂ 'ਚੋਂ ਸਮੈਲ ਆਉਂਦੀ ਆ, ਅੰਡਰ ਆਰਮਸ 'ਚੋਂ ਸਮੈਲ ਆਉਂਦੀ ਆ, ਤੁਹਾਡੇ ਪੂਰੇ ਸਰੀਰ ਦਾ ਰੰਗ ਹੋਰ ਹੈ ਪਰ ਤੁਹਾਡੇ ਪੈਰਾਂ ਤੇ ਹੱਥਾਂ ਦਾ ਰੰਗ ਮੈਚ ਨਹੀਂ ਖਾਂਦਾ, ਇੱਥੋਂ ਆਪਾਂ ਨੂੰ ਸਮ ਇੱਕ ਟੈਨਿੰਗ ਹੋ ਗਈ, ਇੱਕ ਵੈਸੇ ਤੁਹਾਨੂੰ ਲੱਗਦਾ ਵੀ ਕਾਲਾਪਨ ਆ ਰਿਹਾ ਵਾ, ਤਾਂ ਇੱਥੋਂ ਸਾਨੂੰ ਸੰਕੇਤ ਮਿਲ ਜਾਣਾ ਚਾਹੀਦਾ ਵੀ ਸਾਡੇ ਸਰੀਰ ਦੇ ਵਿੱਚ ਕੋਈ ਚੀਜ਼ ਸਹੀ ਨਹੀਂ ਹੈਗੀ।
ਠੀਕ ਹੈ। ਜੀ ਜੀ
ਕੁਛ ਰਿਪੋਰਟਾਂ ਨੇ ਫਰੂਕੀ ਜੀ ਜਿਹੜੀਆਂ ਆਪਾਂ ਕਰਾ ਲੈਣੀਆਂ ਚਾਹੀਦੀਆਂ ਨੇ ਜੇ ਤੁਸੀਂ ਆਪਦੀ ਪ੍ਰੋਬਲਮ ਨੂੰ ਸੀਰੀਅਸਲੀ ਮਤਲਬ ਟਰੀਟ ਕਰਨਾ ਚਾਹੁੰਦੇ ਹੋ।
ਜੀ,
ਪਹਿਲੀ ਹੈਗੀ ਹੈ L F T, liver functioning test, ਦੂਸਰੀ ਹੈਗੀ ਹੈ K F T, kidney functioning test ਹੋ ਗਿਆ, ਇੱਕ ਲਿਪਿਡ ਪ੍ਰੋਫਾਈਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਾਡੇ ਕੋਲੇਸਟ੍ਰੋਲ ਸਾਡੇ ਸਰੀਰ ਦੇ ਵਿੱਚ ਕਿਸ ਤਰ੍ਹਾਂ ਬਿਹੇਵ ਕਰ ਰਿਹਾ, ਇੱਕ ਵਿਟਾਮਿਨ ਬੀ ਟਵੈਲਵ ਤੇ ਇੱਕ ਵਿਟਾਮਿਨ ਡੀ ਥ੍ਰੀ, ਤੇ ਇੱਕ H B A one C ਜਿਹਨੂੰ ਡਾਇਬੀਟੀਜ਼ ਦਾ ਟੈਸਟ ਕਹਿੰਦੇ ਹੁੰਦੇ ਆ।
ਠੀਕ ਠੀਕ ਹੈ।
ਬੜੇ ਲੋਕ ਨੇ ਫਰੂਕੀ ਜੀ ਸਾਡੇ ਕੋਲ ਪ੍ਰੈਕਟਿਸ ਦੇ ਵਿੱਚ ਅਸੀਂ ਦੇਖਦੇ ਹਾਂ, ਉਹਨਾਂ ਨੂੰ ਪਿਛਲੇ ਪੰਜ ਸਾਲ ਤੋਂ ਡਾਇਬੀਟੀਜ਼ ਹੈ ਪਰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਔਰ ਉਸ ਵਿਚਾਰੇ ਸਭ ਕੁਝ ਖਾਈ ਜਾ ਰਹੇ ਔਰ ਡਾਇਬੀਟੀਜ਼ ਦੀ ਕੰਡੀਸ਼ਨ ਵਰਸ ਤੋਂ ਵਰਸ ਕਰੀ ਜਾ ਰਹੇ ਨੇ, ਫਿਰ ਇੱਕੋ ਦਮ ਹੀ ਉਹਨਾਂ ਨੂੰ ਗੋਲੀ ਲੱਗ ਜਾਂਦੀ ਹੈ।
ਜੀ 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 ਜੀ।
ਬਿਲਕੁਲ
ਅੱਛਾ, ਫਿਰ ਜਿਹੜਾ ਹੁਣ ਤੁਸੀਂ ਅੱਜ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਕਿ ਇੱਕ ਗਲਾਸ ਨਾਲ ਅਸੀਂ ਯੂਰਿਕ ਐਸਿਡ ਨੂੰ ਬੈਲੈਂਸ ਕਰ ਸਕਦੇ ਹਾਂ?
ਬਿਲਕੁਲ। ਜਿਹੜਾ ਅੱਜ ਆਪਾਂ ਨੁਕਤਾ ਲਿਆ ਬੜਾ ਸੌਖਾ ਨੁਕਤਾ, ਇਹ ਸਾਰਿਆਂ ਨੇ ਦੇਖਿਆ ਹੋਣਾ ਮੇਰੇ ਹਿਸਾਬ ਨਾਲ, ਜਿਹੜੇ ਤਾਂ ਪੰਜਾਬ ਦੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ ਉਹਨਾਂ ਨੇ ਜ਼ਰੂਰ ਦੇਖਿਆ ਹੋਣਾ, ਬਾਕੀ ਮਾਡਰਨ ਦਾ ਆਪਾਂ ਕੁਛ ਕਹਿ ਨਹੀਂ ਸਕਦੇ।
ਠੀਕ ਹੈ,
ਇਹਨੂੰ ਕਹਿੰਦੇ ਆ ਬਾਈ ਜੀ ਕੱਚੀ ਹਲਦੀ।
ਠੀਕ ਹੈ,
ਹੁਣ ਕੱਚੀ ਹਲਦੀ ਦਾ ਤੁਸੀਂ ਆਹ ਦੇਖੋ, ਆਪਾਂ ਇੰਨਾ ਕੁ ਟੋਟਾ ਲੈ ਲੈਣਾ, ਆਹ ਵੇਖੋ, ਆਹ ਆਪਾਂ ਇੰਨਾ ਕੁ ਟੋਟਾ ਲੈ ਲਿਆ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹੁਣ ਇਹਦਾ ਉੱਪਰ ਵਾਲਾ ਜਿਹੜਾ ਛਿੱਲੜ ਹੈ, ਇਹਨੂੰ ਆਪਾਂ ਉਤਾਰ ਦੇਣਾ।
ਅੱਛਾ, ਉੱਪਰਲਾ ਛਿੱਲੜ ਜਿਹੜਾ ਛਿਲਕਾ ਹੈ।
ਬਿਲਕੁਲ, ਕਿਉਂਕਿ ਇਹ ਮਿੱਟੀ ਦੇ ਥੱਲੇ ਉੱਗਦਾ ਫਰੂਕੀ ਜੀ।
ਠੀਕ ਹੈ, ਠੀਕ ਹੈ,
ਸੋ ਕਈ ਤਰ੍ਹਾਂ ਦੇ ਜੀਵ ਇਹਦੇ ਨਾਲ ਚਿਪਕੇ ਹੋ ਸਕਦੇ ਆ, ਕਈ ਤਰ੍ਹਾਂ ਦੀ ਮਿੱਟੀ।
ਠੀਕ ਹੈ। ਧੋ ਲੈਣਾ ਆਪਾਂ ਨੇ।
ਧੋ ਲੈਣਾ ਇਹਨੂੰ ਔਰ ਉੱਪਰ ਦੀ ਇਹਦਾ ਛਿੱਲੜ ਜਿਹੜਾ ਆ ਉਹ ਵੀ ਉਤਾਰ ਲੈਣਾ ਹੈ।
ਠੀਕ ਹੈ, ਛਿਲਕਾ ਅਸੀਂ ਉਤਾਰ ਲਿਆ।
ਬਿਲਕੁਲ।
ਠੀਕ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਛਿਲਕਾ ਉਤਾਰਨ ਤੋਂ ਬਾਅਦ
ਆਹ ਦੇਖੋ, ਹੁਣ ਤੁਹਾਡੇ ਕੋਲੇ ਐਡਾ ਕੁ ਫਾੜੀ ਆ ਗਈ।
ਪੋਟੇ ਜਿੰਨੀ।
ਬਿਲਕੁਲ। ਹੁਣ ਇਹ ਚੀਚੀ ਦੇ ਪੋਟੇ ਜਿੰਨੀ ਤੁਸੀਂ ਲਓ, ਜ਼ਿਆਦਾ ਵੀ ਨਹੀਂ ਲੈਣੀ ਹੈਗੀ।
ਹੂੰ
ਤੁਸੀਂ ਇਹ ਹਲਦੀ ਨੂੰ ਆਪਦੇ ਇੱਕ ਜਿਹਨੂੰ ਆਪਾਂ ਕੁੰਡੀ ਸੋਟਾ ਕਹਿ ਦਿੰਦੇ, ਜਦੋਂ ਤੁਸੀਂ ਚਾਹ ਬਣਾਉਂਦੇ ਹੋ ਜਿਹਦੇ 'ਚ ਤੁਸੀਂ ਇਲਾਇਚੀਆਂ ਕੁੱਟਦੇ ਹੋ, ਉਹਦੇ ਵਿੱਚ ਪਾ ਲੈਣੀ।
ਹੂੰ
ਆਹ ਦੇਖੋ, ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ ਵਾ।
ਠੀਕ
ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਥੋੜ੍ਹਾ ਜਿਹਾ ਮੈਸ਼ ਕਰ ਲੈਣਾ।
ਠੀਕ ਹੈ, ਬਸ ਜੀ।
ਇੱਕ ਗਲਾਸ ਤੁਸੀਂ ਪਾਣੀ ਲੈ ਲੈਣਾ ਫਰੂਕੀ ਜੀ ਰਾਤ ਨੂੰ।
ਠੀਕ ਹੈ ਜੀ,
ਰਾਤ ਨੂੰ ਇੱਕ ਗਲਾਸ ਪਾਣੀ ਲੈ ਕੇ ਥੋੜ੍ਹਾ ਜਿਹਾ ਕੋਸਾ ਪਾਣੀ ਲਓਗੇ ਜ਼ਿਆਦਾ ਵਧੀਆ, ਤੇ ਉਹਦੇ ਵਿੱਚ ਇਹਨੂੰ ਐਡ ਕਰ ਦੇਣਾ।
ਠੀਕ ਹੈ। ਓਏ ਹੋਏ, ਇਹ ਤਾਂ ਜਾਂਦੇ ਸਾਰ ਹੀ ਰੰਗ ਬਦਲ ਲਿਆ ਜੀ।
ਆਹ ਤੁਸੀਂ ਵੇਖੋ, ਹੁਣ ਜਦੋਂ ਤੁਸੀਂ ਇਹਨੂੰ ਇੱਕ ਰਾਤ ਪਹਿਲਾਂ ਭਿਉਂਤਾ, ਸਵੇਰੇ ਉੱਠ ਕੇ ਤੁਸੀਂ ਇਹਨੂੰ ਪੀ ਲੈਣਾ।
ਠੀਕ ਹੈ।
ਤੇ ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਜਿਨ੍ਹਾਂ ਲੋਕਾਂ ਦੇ ਚਿਹਰੇ ਦੇ ਵੀ ਰੰਗ ਉੱਡੇ ਹੁੰਦੇ ਆ,
ਹੂੰ ਥੋੜੇ ਰੰਗ ਹੱਥ ਤੇ ਵੀ ਰੰਗ ਚੜ ਗਏ।
ਆਹ ਜਿਹੜਾ ਰੰਗ ਹੱਥਾਂ ਤੇ ਚੜਿਆ ਫਰੂਕੀ ਜੀ, ਇਹ ਬਿਮਾਰੀਆਂ ਨੂੰ, ਇਹ ਉਹ ਰੰਗ ਆ ਜਿਹੜਾ ਬਿਮਾਰੀਆਂ ਦਾ ਰੰਗ ਲਾਹ ਦਿੰਦਾ।
ਕਿਆ
ਅਸੀਂ ਬੜੇ ਲੋਕਾਂ ਨੂੰ ਠੀਕ ਕੀਤਾ ਇਸ ਦੇ ਨਾਲ।
ਅੱਛਾ, ਫਿਰ ਇਹ ਕੀ ਇਸ ਤਰ੍ਹਾਂ ਦਾ?
ਇਹ ਇਸ ਤਰ੍ਹਾਂ ਦਾ ਹੋ ਜਾਏਗਾ ਜਦੋਂ ਤੁਸੀਂ ਰਾਤ ਨੂੰ ਭਿਓ ਦੋਗੇ। ਇਹ ਆਪਾਂ ਤੁਹਾਡੇ ਸਾਹਮਣੇ ਹੁਣੇ ਭਿਉਂਤਾ ਵਾ, ਇਹ ਇੱਕ ਰਾਤ ਪਹਿਲਾਂ ਭਿਉਂਤਾ ਸੀ, ਇਹਦਾ ਤੁਸੀਂ ਰੰਗ ਦੇਖ ਸਕਦੇ ਹੋ।
ਅੱਛਾ। ਹੂੰ ਠੀਕ ਹੈ,
ਇਹ ਜਦੋਂ ਤੁਸੀਂ ਇਸ ਤਰ੍ਹਾਂ ਦਾ ਹੋ ਗਿਆ, ਸਵੇਰੇ ਉੱਠ ਕੇ ਖਾਲੀ ਪੇਟ, ਮੈਂ ਇਸ ਟਾਈਮ ਬ੍ਰੇਕਫਾਸਟ ਕੀਤਾ ਹੋਇਆ, ਬਟ ਫਿਰ ਵੀ ਤੁਹਾਨੂੰ ਇੱਕ ਸਿਰਫ ਸਮਝਾਉਣ ਦੇ ਕਾਰਨ ਮੈਂ ਇੱਕ ਸਿਪ ਲੈ ਕੇ ਦਿਖਾਉਣਾ।
ਠੀਕ ਹੈ
ਤੁਸੀਂ ਇੱਕ ਸਿਪ ਲੈਣੀ ਆ, ਇੱਕ ਇੱਕ ਸਿਪ ਕਰਕੇ ਸਵੇਰੇ ਖਾਲੀ ਪੇਟ ਤੁਸੀਂ ਇਹ ਪਾਣੀ ਨੂੰ ਪੀਣਾ ਵਾ। ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਦੀ ਦਿੱਕਤ ਹੈ, ਮੈਂ ਬੇਨਤੀ ਕਰਦਾ, ਤੁਹਾਡੇ ਅੱਗੇ ਹੱਥ ਜੋੜਦਾ, ਇਹਨੂੰ ਇੱਕ ਪਰਸੈਂਟ ਵੀ ਲਾਈਟਲੀ ਨਾ ਲਿਓ, ਕਿਉਂਕਿ ਇਹ ਕਦੋਂ ਗਠੀਏ ਦਾ ਰੂਪ ਲੈ ਜਾਂਦਾ, ਕਦੋਂ ਅਧਰੰਗ ਦਾ ਰੂਪ ਲੈ ਜਾਂਦਾ, ਕਦੋਂ ਹਾਰਟ ਅਟੈਕ ਦਾ ਰੂਪ ਲੈ ਜਾਂਦਾ, ਕੁਛ ਨਹੀਂ ਪਤਾ ਲੱਗਦਾ।
ਜੀ ਜੀ। ਅੱਛਾ, ਤੇ ਫਿਰ ਇੱਕ ਆਖਰੀ ਸਵਾਲ ਇਹਦੇ ਵਿੱਚ ਇਹ ਹੈ ਜੀ, ਕਿੰਨੇ ਦਿਨ ਦਾ ਚੈਲੰਜ ਹੈ ਇਸ 'ਚ? ਚੈਲੰਜ ਤੁਸੀਂ ਹਮੇਸ਼ਾ ਹੀ ਆਪਣੀ ਵੀਡੀਓ 'ਚ ਚੈਲੰਜ ਕਰਦੇ ਹੋ, ਤੇ ਯੂਰਿਕ ਐਸਿਡ ਨੂੰ ਬੈਲੈਂਸ ਕਿੰਨੇ ਦਿਨਾਂ 'ਚ ਤੁਸੀਂ ਚੈਲੰਜ ਲਈ ਗੱਲ ਕਰ ਸਕਦੇ ਹਾਂ ਆਪਾਂ?
ਫਰੂਕੀ ਜੀ, ਜਿਹੜੀ ਤਾਂ ਗੱਲ ਹੈਗੀ ਆ ਰਿਪੋਰਟਸ ਦੇ ਆਧਾਰ ਤੇ, ਅਸੀਂ ਆਪਦੀ ਦਵਾਈ ਦੇ ਨਾਲ ਜਿਹੜੇ ਲੋਕਾਂ ਨੂੰ ਅਸੀਂ ਦਵਾਈਆਂ ਦਿੰਦੇ ਹਾਂ, ਉਹ ਤਾਂ ਅਸੀਂ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਰਿਪੋਰਟਸ ਦੇ ਵਿੱਚ ਤਬਦੀਲੀ ਦੇਖੀ ਹੈ। ਜਿਹੜੇ ਲੋਕਾਂ ਨੂੰ ਸਿਰਫ ਹਜੇ ਸੰਕੇਤ ਨੇ ਬਟ ਰਿਪੋਰਟਾਂ ਠੀਕ ਨੇ, ਤਾਂ ਉਹ ਲੋਕ ਤਾਂ ਸਵੇਰੇ ਪੀ ਲੈਣ, ਅਗਲੀ ਸਵੇਰ ਨੂੰ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਸਰੀਰ ਦੇ ਵਿੱਚ ਕੋਈ ਫਰਕ ਹੈ।
ਕਿਆ ਬਾਤ।
ਬਿਲਕੁਲ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਯੋਧਾ ਸਿੰਘ ਹੋਰਾਂ ਨੇ ਅੱਜ ਨੁਸਖਾ ਦਿੱਤਾ ਹੈ ਕਿ ਕੋਸੇ ਜਿਹੇ ਪਾਣੀ ਦੇ ਵਿੱਚ ਅਗਰ ਅਸੀਂ ਹਲਦੀ ਨੂੰ ਕੁੱਟ ਕੇ ਪਾ ਦਿੰਦੇ ਹਾਂ, ਰਾਤ ਭਰ ਉਹਨੂੰ ਰੱਖਦੇ ਹਾਂ ਤੇ ਸਵੇਰੇ ਸਿਪ ਸਿਪ ਕਰਕੇ ਇਸ ਪਾਣੀ ਨੂੰ ਇਨਟੇਕ ਕਰਦੇ ਹਾਂ, ਤਾਂ ਯੂਰਿਕ ਐਸਿਡ ਦਾ ਨਾਮੋ ਨਿਸ਼ਾਨ ਹੈਗਾ ਸਾਡੇ ਸਰੀਰ ਦੇ ਵਿੱਚੋਂ ਖਤਮ ਹੋ ਸਕਦਾ। ਅੱਛਾ ਯੋਧਾ ਜੀ, ਜਾਂਦੇ ਜਾਂਦੇ ਇੱਕ ਹੋਰ ਸਵਾਲ, ਜੇਕਰ ਤੁਹਾਨੂੰ ਮਿਲਣਾ ਹੋਵੇ, vaid ਜੀ ਨੂੰ ਮਿਲਣਾ ਹੋਵੇ ਤਾਂ ਕਿਸ ਤਰੀਕੇ ਨਾਲ, ਕੀ ਢੰਗ ਹੈਗਾ?
ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ, ਪਹਿਲਾਂ ਕੋਸ਼ਿਸ਼ ਕਰੋ ਸਾਨੂੰ WhatsApp ਦੇ ਉੱਤੇ ਆਪਦੀਆਂ ਰਿਪੋਰਟਸ ਸ਼ੇਅਰ ਕਰੋ। ਬੜੇ ਲੋਕ ਸਾਡੇ ਕੋਲੇ ਆਉਂਦੇ ਆ, ਰਿਪੋਰਟਸ ਹੁੰਦੀਆਂ ਨਹੀਂ, ਫਿਰ ਅਸੀਂ ਉਹਨਾਂ ਨਾਲ ਕੰਸਲਟੇਸ਼ਨ ਕਰਕੇ ਉਹਨਾਂ ਨੂੰ ਕਹਿੰਦੇ ਹਾਂ ਵੀ ਰਿਪੋਰਟਸ ਕਰਵਾਓ। ਜਿਹੜੀਆਂ ਰਿਪੋਰਟਸ ਮੈਂ ਤੁਹਾਨੂੰ ਅੱਗੇ ਦੱਸੀਆਂ ਨੇ, ਉਹ ਰਿਪੋਰਟਸ ਜ਼ਰੂਰ ਕਰਵਾਇਆ ਕਰੋ, ਰੈਗੂਲਰ ਬੇਸਿਸ ਤੇ ਕਰਵਾਇਆ ਕਰੋ। ਦੂਸਰੀ ਗੱਲ, ਨੰਬਰ ਸਾਡਾ ਇੱਕੋ ਹੀ ਹੈ, seven four seven nine six double two triple zero, ਔਰ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਨੰਬਰ ਤੁਸੀਂ ਉੱਥੋਂ ਵੀ ਲਿਖ ਲਿਆ ਹੋਣਾ। ਤੀਸਰੀ ਗੱਲ, ਜੇ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਅਸੀਂ ਰੋਜ਼ਾਨਾ ਲੁਧਿਆਣੇ ਗਿੱਲ ਵਾਲੀ ਨਹਿਰ ਦੇ ਉੱਤੇ ਡਾਕਟਰ ਜੇਡੀ ayurveda ਹੈਗਾ। ਤੁਸੀਂ ਕਿਸੇ ਨੂੰ ਵੀ ਪੂਰੇ ਲੁਧਿਆਣੇ 'ਚ ਪੁੱਛੋਗੇ ਵੀ ਡਾਕਟਰ ਜੇਡੀ ayurveda ਗਿੱਲ ਨਹਿਰ ਦੇ ਉੱਤੇ, ਤਾਂ ਉਹ ਤੁਹਾਨੂੰ ਜੀ ਸੱਦ ਕੇ ਹੱਥ ਫੜ ਕੇ ਇੱਥੇ ਛੱਡ ਕੇ ਜਾਣਗੇ। ਤੁਸੀਂ ਇੱਥੇ ਸਾਨੂੰ ਡੇਲੀ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਰੋਜ਼ਾਨਾ ਇੱਥੇ ਆ ਕੇ ਮਿਲ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਹਲਦੀ ਵਾਲਾ ਪਾਣੀ ਹੈਗਾ ਯੂਰਿਕ ਐਸਿਡ ਦੀ ਕਰ ਸਕਦਾ ਹੈ ਖਤਮ ਕਹਾਣੀ ਔਰ ਤੁਹਾਨੂੰ ਇਹ ਜ਼ਿੰਦਗੀ ਹੈਗੀ ਹੈ ਅਸੀਂ ਕਹਿ ਲਈਏ ਕਿ ਬਦਲ ਸਕਦੀ ਹੈ ਯੂਰਿਕ ਐਸਿਡ ਵਾਲੇ ਪੇਸ਼ੈਂਟ ਦੀ, ਜਿਹੜਾ ਹਲਦੀ ਵਾਲਾ ਪਾਣੀ, ਕੱਚੀ ਹਲਦੀ ਵਾਲਾ ਪਾਣੀ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਨੇ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਪਹੁੰਚਦਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਜਿਨ੍ਹਾਂ ਦੇ ਹੱਡ ਪੈਰਾਂ ਤੇ ਸੋਜਾ ਰਹਿੰਦਾ ਹੈ ਔਰ ਜਿਹੜੇ ਲੋਕ ਨੇ ਯੂਰਿਕ ਐਸਿਡ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਧੰਨਵਾਦ।